ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਮਿਨੀ ਬਲੌਗ ਸਟਾਰਟ ਕਰ ਤੇ ਜਿੰਨੇ ਵੀ ਸਾਡੇ ਬਲੌਗ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ ਸਾਨੂੰ ਦਵਾਂਗੇ ਜੀ ਅਸੀਂ ਬਤਾਊਆਂ ਦੀ ਸਬਜ਼ੀ ਦੀ ਰੈਸਪੀ। ਤੇ ਅਸੀਂ ਬਤਾਊਂ ਬਣਾਏ ਸੀਗੇ ਜੀ ਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਅਸੀਂ ਯਾਨੀ ਕਿ ਥੱਲੇ ਜੁੱਤੀ ਵਾਲੇ ਰੈਕ ਦੀ ਸਫਾਈ ਵਗੈਰਾ ਕਰੀ ਸੀਗੀ ਤੇ ਤੁਹਾਨੂੰ ਬਲੌਗ 'ਚ ਦੇਖਣ ਨੂੰ ਮਿਲੂਗਾ। ਤੇ ਤੁਸੀਂ ਸਾਨੂੰ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ। ਤੇ ਅੱਜ ਸਾਡਾ ਬਲੌਗ ਥੋੜ੍ਹਾ ਜਿਹਾ ਛੋਟਾ ਏ ਤੇ ਕੱਲ੍ਹ ਤੋਂ ਤੁਹਾਨੂੰ ਥੋੜ੍ਹਾ ਜਿਹਾ ਬੜਾ ਬਲੌਗ ਦਵਾਂਗੇ ਜੀ। ਅੱਜ ਸਾਨੂੰ ਟਾਈਮ ਜਿਹਾ ਨਹੀਂ ਲੱਗਿਆ ਕਿਉਂਕਿ ਸਾਡੇ ਪਿੰਡ ਪੈਣੇ ਸੀਗੇ ਵੋਟਾਂ ਤੇ ਅਸੀਂ ਉੱਧਰ ਵੀ ਜਾਣਾ ਸੀਗਾ ਤੇ ਅੱਜ ਸਾਨੂੰ ਬਲੌਗ ਦਾ ਟਾਈਮ ਜਿਹਾ ਨਹੀਂ ਲੱਗਿਆ ਹੈਗਾ ਬਣਾਉਣ ਦਾ। ਤੇ ਲਓ ਜੀ, ਅਸੀਂ ਹੁਣੇ ਵੀ ਮੈਂ ਥੋੜ੍ਹਾ ਜਿਹਾ ਬਲੌਗ ਬਣਾਇਆ ਸੀਗਾ ਤੇ ਮੈਂ ਤੁਹਾਨੂੰ ਮੈਂ ਕਿਹਾ ਅੱਜ ਬਲੌਗ ਪਾਉਣਾ ਤਾਂ ਮੇਰੀ ਸਲਾਹ ਜੀ ਬਣਦੀ ਸੀ ਕਿ ਵੀ ਪਾਉਣਾ ਨਹੀਂ ਮੈਂ, ਪਰ ਮੈਂ ਫਿਰ ਵੀ ਬਣਾ ਲਿਆ ਸੀਗਾ ਤੇ ਮੈਂ ਕਿਹਾ ਤੁਹਾਨੂੰ ਦੇ ਦਈਏ ਜੀ ਅੱਜ ਦਾ ਬਲੌਗ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਸਾਨੂੰ ਕਮੈਂਟਾਂ ਜ਼ਰੂਰ ਦੱਸਿਓ ਵੀ ਤੁਹਾਨੂੰ ਬਲੌਗ ਕਿਵੇਂ ਦਾ ਲੱਗਿਆ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਤੇ ਲਓ ਜੀ, ਅੱਜ ਲੱਗੇ ਜੀ ਅਸੀਂ ਬਤਾਊਆਂ ਦੀ ਸਬਜ਼ੀ ਬਣਾਉਣ। ਤੇ ਇੱਧਰ ਸਬਜ਼ੀ ਕੱਟ ਲਈ ਸੀਗੀ ਅਸੀਂ, ਬਤਾਊਂ ਕੱਟ ਲਏ ਅਤੇ ਨਾਲ ਅਸੀਂ ਆਲੂ ਵੀ ਕੱਟ ਲਏ ਜੀ। ਅਤੇ ਇੱਧਰ ਸਾਡਾ ਮਸਾਲਾ ਵੀ ਤਿਆਰ ਹੋ ਗਿਆ ਜੀ। ਅਤੇ ਪਿਆਜ਼, ਹਰੀ ਮਿਰਚ, ਅਦਰਕ, ਲਸਣ ਸਾਰਾ ਕੁਛ ਕੱਟ ਲਿਆ ਜੀ ਅਸੀਂ, ਮਸ਼ੀਨ 'ਚ ਨੂੰ ਗ੍ਰੈਂਡ ਕਰ ਲਿਆ ਜੀ। ਅਤੇ ਅੱਜ ਬਣਾਉਂਗੇ ਜੀ ਅਸੀਂ ਬਤਾਊਆਂ ਦੀ ਸਬਜ਼ੀ ਅਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਅਤੇ ਮਿਲਦੇ ਆ ਜੀ ਤੁਹਾਨੂੰ ਫੇਰ। ਅਤੇ ਇੱਕ ਮੈਨੂੰ ਕੋਲਡ ਬਹੁਤ ਜ਼ਿਆਦਾ ਹੋਇਆ ਹੈ ਅਤੇ ਖੰਘ, ਜ਼ੁਕਾਮ, ਗਲ 'ਚ ਦਰਦ ਹੁੰਦਾ ਹੈ ਜੀ, ਮੈਨੂੰ ਲੱਗ ਗਈ ਠੰਡ। ਅਤੇ ਕੱਲ੍ਹ ਦਵਾਈ ਵੀ ਲੈ ਕੇ ਆਏ ਸੀਗੇ। ਅਤੇ ਚਲੋ ਜੀ, ਹੁਣ ਮੈਂ ਬਣਾ ਲਵਾਂ ਜੀ ਸਬਜ਼ੀ ਅਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਲਓ ਜੀ, ਤੇਲ ਹੋ ਗਿਆ ਸੀਗਾ ਜੀ ਗਰਮ ਤੇ ਹੁਣ ਪਾਉਂਗੇ ਅਸੀਂ ਇਹ 'ਚ ਜੀਰਾ। ਤੇ ਨਾਲ ਹੀ ਪਾ ਦੂੰਗੇ ਜੀ ਮਸਾਲਾ। ਗ੍ਰਾਈਂਡ ਕਰਿਆ ਹੋਇਆ ਮਸਾਲਾ, ਲਸਣ, ਪਿਆਜ਼, ਹਰੀ ਮਿਰਚ, ਅਦਰਕ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਅੱਜ ਅਸੀਂ ਲੱਗੇ ਜੀ ਬਣਾਉਣ ਬਤਾਊਂ ਤੇ ਆਲੂ ਕੱਟੇ ਹੋਏ ਆ ਤੇ ਬਤਾਊਆਂ ਦੀ ਸਬਜ਼ੀ ਵੀ ਕੱਟੀ ਹੋਈ ਹੈ ਜੀ। ਤੇ ਹੁਣ ਅਸੀਂ ਬਣਾਵਾਂਗੇ ਜੀ ਬਤਾਊਂ। ਤੇ ਜਿੰਨੀ ਦੇਰ ਸਾਡਾ ਮਸਾਲਾ ਤਿਆਰ ਹੁੰਦਾ ਹੈ ਜੀ, ਮਸਾਲਾ ਭੁੰਨਣ ਦਾ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਸਾਡਾ ਮਸਾਲਾ ਹੋ ਗਿਆ ਜੀ ਭੁੰਨ ਤੇ ਹੁਣ ਅਸੀਂ ਪਾਉਂਗੇ ਇਹ 'ਚ ਹਲਦੀ।
ਨਮਕ। ਲਓ ਜੀ, ਸਾਡਾ ਮਸਾਲਾ ਭੁੰਨ ਹੋ ਗਿਆ ਸੀਗਾ ਤੇ ਹੁਣ ਪਾਉਂਗੇ ਅਸੀਂ ਇਹ 'ਚ ਟਮਾਟਰ। ਤੇ ਥੋੜ੍ਹਾ ਜਿਹਾ ਪਾਉਂਗੇ ਇਹ 'ਚ ਪਾਣੀ, ਤਾਂ ਕਿ ਟਮਾਟਰ ਚੰਗੀ ਤਰ੍ਹਾਂ ਭੁੱਜ ਜਾਵੇ ਤੇ ਖੜਵੇਂ ਖੜਵੇਂ ਜਿਹੇ ਰਹਿ ਜਾਣੇ। ਨਹੀਂ ਜੇ ਡੱਕ ਜਿਹੇ ਰਹਿ ਜਾਂਦੇ, ਫਿਰ ਪ ਵਧੀਆ ਨਹੀਂ ਲੱਗਦੇ ਹੈਗੇ ਸਬਜ਼ੀ 'ਚ। ਚਲੋ ਜੀ, ਜਿੰਨੀ ਦੇਰ ਸਾਡਾ ਮਸਾਲਾ ਰਿੱਝਦਾ ਹੈ ਤੇ ਮਿਲਦੇ ਹਾਂ ਅਸੀਂ ਤੁਹਾਨੂੰ ਫੇਰ ਜਦੋਂ ਮਸਾਲਾ ਤਿਆਰ ਹੋ ਜਾਊਗਾ। ਲਓ ਜੀ, ਸਾਡਾ ਮਸਾਲਾ ਹੋ ਗਿਆ ਜੀ ਐਨ ਚੰਗੀ ਤਰ੍ਹਾਂ ਤਿਆਰ ਤੇ ਹੁਣ ਪਾਉਂਗੇ ਅਸੀਂ ਇਹ 'ਚ ਵੀ ਸਬਜ਼ੀ ਕਟਿੰਗ ਕਰੀ ਹੋਈ ਹੈ ਜੀ। ਅਸੀਂ ਬਤਾਊਆਂ ਦੇ ਪੀਸ ਵੀ ਬੜੇ ਬੜੇ ਤਾਂ ਕੱਟਦੇ ਵੀ ਆਪਣੀ ਸਬਜ਼ੀ ਘੋਲੇ ਨਾ, ਬਤਾਊ ਘੁਲ ਵੀ ਜਾਂਦੇ, ਘੁਲ ਜਾਂਦੇ ਜੀ ਸਾਰੇ। ਤੇ ਲਓ ਜੀ, ਸਬਜ਼ੀ ਨੂੰ ਲੱਗਿਆ ਤੜਕਾ ਤੇ ਹੁਣ ਜਦੋਂ ਸਬਜ਼ੀ ਘੁਲ ਕੇ ਤਿਆਰ ਹੋ ਜਾਊਗੀ ਤੇ ਮਿਲੂਗੇ ਜੀ ਤੁਹਾਨੂੰ ਫੇਰ।
ਲਓ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ ਬਤਾਊਆਂ ਦੀ। ਦੇਖੋ ਜੀ ਕਿੰਨੀ ਵਧੀਆ ਸਬਜ਼ੀ ਬਣੀ ਤੇ ਐਨ ਖੁਸ਼ਬੂ ਵੀ ਵਧੀਆ ਆਉਂਦੀ ਹੈ ਤੇ ਇੱਧਰ ਗਰਮਾ ਗਰਮ ਪ੍ਰਸ਼ਾਦਾ ਵੀ ਬਣ ਕੇ ਤਿਆਰ ਹੈ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਪ੍ਰਸ਼ਾਦਾ। ਤੇ ਨਾਲ ਹੈ ਜੀ ਬਤਾਊਆਂ ਦੀ ਸਬਜ਼ੀ ਤੇ ਨਾਲ ਕਣਕ ਦੀ ਰੋਟੀ। ਤੇ ਹੁਣ ਮੈਂ ਰੋਟੀ ਸਬਜ਼ੀ ਬਣਾ ਲਈ ਤੇ ਮੈਂ ਹੁਣ ਕਰੂੰਗੀ ਜੀ ਕਿਚਨ ਸਾਫ਼। ਰੋਟੀ ਸਬਜ਼ੀ ਬਣਾਉਣ ਤੋਂ ਬਾਅਦ ਖਰਾਬ ਗੰਦਾ ਜਿਹਾ ਹੋ ਗਿਆ ਸਾਰਾ, ਸਾਫ਼ ਕਰਕੇ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲੋ ਜੀ, ਅੱਜ ਲੱਗੇ ਸੀਗੇ ਅਸੀਂ ਥੱਲੇ ਜੁੱਤੀਆਂ ਵਾਲੇ ਰੈਕ ਦੀ ਸਾਫ਼ ਸਫਾਈ ਕਰਨ, ਯਾਨੀ ਕਿ ਨੀਚੇ ਜੁੱਤੀਆਂ ਪਈਆਂ ਸੀਗੀਆਂ ਖਾਸੀਆਂ ਤੇ ਕਾਫੀ ਦਿਨ ਹੋ ਗਏ ਜੀ ਇਹ ਠੀਕ ਨਹੀਂ ਹੋਇਆ ਸੀਗਾ ਮੇਰੇ ਤੇ। ਤੇ ਹੁਣ ਮੈਂ ਲੱਗੀ ਆ ਜੀ ਕੱਢ ਲਈਆਂ ਬਾਹਰ ਸਾਰੀਆਂ ਤੇ ਮੇਰਾ ਹੋਰ ਸਾਰਾ ਕੰਮ ਨਿਬੜ ਗਿਆ ਸੀਗਾ ਜੀ। ਤੇ ਮੈਂ ਸੋਚਿਆ, ਮੈਂ ਕਿਹਾ ਜਿਹੜੀ ਛੋਟੀਆਂ ਜੁੱਤੀਆਂ ਯਾਨੀ ਸਿੰਮੂ ਦੀਆਂ, ਉਹ ਕੱਢੀਆਂ ਸੀਗੀਆਂ ਮੈਂ, ਚੱਪਲਾਂ, ਸੈਂਡਲ, ਯਾਨੀ ਚੱਪਲਾਂ ਵੀ ਹੈਗੀਆਂ, ਬੂਟ ਵੀ ਹੈਗੇ ਦੋ ਦੋ ਜੋੜੀਆਂ ਵਿੱਚ, ਤੇ ਉਹ ਸਿੰਮੂ ਦੋ ਚੱਕੀ ਫਿਰਦੀ ਆ ਉੱਧਰ। ਤੇ ਮੈਂ ਕਿਹਾ ਇਹ ਕਿਸੇ ਦੇ ਕੋਈ ਜਿਸ ਤਰ੍ਹਾਂ ਕੋਈ ਦਾ ਛੋਟਾ ਨਿਆਣਾ ਹੋਇਆ, ਜਿਸ 'ਤੇ ਜਿਵੇਂ ਕਿ ਸਾਡੇ ਨੇੜੇ ਭੱਠਾ ਹੈ, ਭੱਠੇ 'ਤੇ ਭਈਏ ਵਗੈਰਾ ਲੱਗੇ, ਉਹਨਾਂ ਦੇ ਨਿਆਣੇ ਹੈ ਜੀ। ਤੇ ਮੈਂ ਕਿਹਾ ਗੇਰਨੇ ਗੁਰਨੇ ਕਾਹਤੇ, ਮੈਂ ਕਿਹਾ ਉਹਨਾਂ ਦੇ ਕੰਮ ਆ ਜਾਂਦੇ ਜੀ, ਤੇ ਮੈਂ ਕਿਹਾ ਕਿਸੇ ਗਰੀਬ ਨੂੰ ਦੇ ਦੂੰਗੇ ਜੀ। ਤੇ ਚਲੋ ਜੀ, ਆਹ ਸਿੰਮੂ ਦੇ ਕੱਢੇ ਸੀਗੇ ਜੀ, ਛੋਟੇ ਹੋਏ ਵੇ ਤੇ ਆਉਂਦੇ ਨਹੀਂ ਹੈਗੇ। ਤੇ ਇੱਧਰ ਆ ਮੇਰੀਆਂ ਪਈ ਹੈ ਜੀ ਹਜੇ, ਤੇ ਇਹਨਾਂ 'ਚ ਤੋਂ ਵੀ ਮੈਂ ਹਜੇ ਸੈਟਿੰਗ ਕਰਕੇ ਰੱਖੂੰਗੀ ਜੀ ਇਹਨਾਂ ਨੂੰ ਇਹਦੇ ਵਿੱਚ। ਤੇ ਚਲੋ ਜੀ, ਹੁਣ ਰੱਖਦੇ ਜੀ ਇਹਨਾਂ ਨੂੰ ਸੈਟਿੰਗ ਕਰਕੇ ਇਹਨਾਂ ਦੀ।
ਸੈਂਡਲ ਪਾਣਾ।
ਤੇ ਆਹ ਹੈਗੀ ਜੀ ਮੇਰੀ ਵਿਆਹ ਵਾਲੀ ਜੁੱਤੀ, ਹਜੇ ਤੱਕ ਪਈ ਹੈ ਜੀ ਮੇਰੇ ਕੋਲ। ਮੈਂ ਸਿਰਫ ਆਹ ਪਾਈ ਸੀਗੀ ਇੱਕ ਦੋ ਵਾਰ ਤੇ ਉਸ ਤਰ੍ਹਾਂ ਹੀ ਪਈ ਹੈ ਜੀ ਮੇਰੇ ਕੋਲ, ਫਿਰ ਕਦੀ ਟਾਈਮ ਹੀ ਨਹੀਂ ਮਿਲਿਆ ਪਾਉਣ ਦਾ।
ਬਾਏ।
ਫਿਰ ਉਹਦੇ ਬਾਅਦ ਮੈਂ ਹੀਲ ਪਾਣੀ ਛੱਡਤੀ ਸੀਗੀ ਜੀ, ਮੈਂ ਪਾਈ ਉਹ ਨਹੀਂ, ਘੱਟ ਪਾਉਂਦੀ ਹੁਣ ਮੈਂ। ਉਸ ਤਰ੍ਹਾਂ ਹੀ ਪਈ ਹੈ ਜੀ ਮੇਰੇ ਕੋਲ ਹੀਲ ਵਾਲੀ। ਕਈ ਵਾਰ ਜੇ ਕੋਈ ਪਾਰਟੀ ਫੰਕਸ਼ਨ ਹੋਵੇ ਫਿਰ ਪਾ ਲੈਂਦੀ ਜੀ।
ਮੈਂ ਪਹਿਲਾਂ ਮੈਂ ਪਾ ਕਾ ਪਹਿਲਾਂ ਮੈਂ ਪਾਉਂਗੇ, ਮੈਂ ਪਹਿਲੂਆ ਪਾਣਾ ਦੇ।
ਤੇ ਰੱਖ ਜੁੱਤੀਆਂ ਨੂੰ ਹੱਥ ਨਹੀਂ ਲਾਈਦੇ ਹੁੰਦੇ ਲਾਡੋ।
ਨਹੀਂ, ਮੈਂ ਅੰਮੀ
ਐ ਨਹੀਂ ਰੱਖਣੀ, ਐ ਨਹੀਂ ਰੱਖਣਾ ਹੈਗਾ ਇਹਨੂੰ, ਐ ਰੱਖੋ ਪਰਾਂ ਨੂੰ ਕਰਕੇ।
ਇਹ ਮੈਂ ਮੈਂ ਪਰਾਂ ਨੂੰ ਕਰਦਾ ਇਹਨੂੰ ਇਹਨੂੰ ਬਾਰੇ ਕਰਨਾ।
ਹਾਂ, ਚਲੋ।
ਓਕੇ ਆ ਔਰ ਮੇਰੇ ਆ ਗਿਆ ਸਾਰੇ।
ਹਾਂ,
ਇਹ ਉੱਤੇ ਕਿੱਥੇ ਰੱਖੂਏ ਇਹਨੂੰ?
ਹੈਂ, ਆ ਤੇਰੀ ਆ, ਥੱਲੇ ਰੱਖ ਦੇ ਆਪਣੀ ਜੁੱਤੀ, ਉਰੇ ਰੱਖੋ ਇਹਨਾਂ ਨੂੰ।
ਹਾਂ,
ਇਹਦੇ ਵਿੱਚ ਪਾ ਦਿਓ ਬਾਕਸ 'ਚ, ਉਹ ਬਾਕਸ ਦੇ ਥੱਲੇ ਕੱਢੇ ਸੀਗੇ ਮੈਂ, ਇਹਦੇ 'ਚ ਪਾ ਦਿਓ ਆਪਣੇ, ਇਹਦੇ 'ਚ ਪਾਓ, ਇਹਦੇ 'ਚ ਪਾ ਦੇ ਇਹਨਾਂ ਨੂੰ।
ਇਹਨੂੰ ਇਹਦੇ ਤੋਂ ਬਾਹਰ ਬਾਹਰ ਆ।
ਹਾਂ, ਤੇ ਲੋ ਜੀ, ਸਿੰਮੂ ਕਹਿੰਦੀ ਮੰਮਾ ਲੱਗੀ ਹੈ ਇਕੱਲੀ ਕੰਮ ਕਰਨ, ਫਿਰ ਮੈਂ ਪਿੱਛੇ ਕਾਤੇ ਰਹਿ ਜਾਵਾਂ। ਕਹਿੰਦੀ ਲੋ ਜੀ, ਮੈਂ ਵੀ ਮੰਮਾ ਦੀ ਹੈਲਪ ਕਰਵਾ ਦੇਵਾਂ ਜੀ।
ਇਹਨੂੰ ਮੈਂ ਮਾਰਨਾ।
ਤੇ ਹਜੇ ਹੈ ਹਜੇ ਹੈ ਨਹੀਂ ਕਿ ਟਿੱਡੀ ਜੀ, ਤੇ ਹਜੇ ਹੁਣ ਇਹਦੀ ਪਤਾ ਵੀ ਆਹ ਕੰਮ ਕਰਨਾ, ਮੈਂ ਆਹ ਕੰਮ ਕਰਨਾ ਜੀ।
ਮਮਾ ਦਾ ਆ ਕਰ।
ਜੇ ਕੋਈ ਵੀ ਕੰਮ ਕਰਾਂ ਤਾਂ ਵਿੱਚ ਟੰਗ ਅੜਾਣੀ ਅੜਾਣੀ ਹੁੰਦੀ ਜੀ ਇਹਨੇ।
ਇਹ ਮੇਰੇ ਤਾਂ
ਇਹ ਪੁੱਤ ਆਂਦੀ ਨਹੀਂ, ਛੋਟੀ ਹੋ ਗਈ, ਛੋਟੀ ਇੱਕ ਕਾਕੇ ਨੂੰ ਦੇ ਦੂੰਗੇ, ਇੱਕ ਜਿਹੜਾ ਛੋਟਾ ਕਾਕਾ ਉਹਨੂੰ ਦੇ ਦੂੰਗੇ ਅਸੀਂ।
ਠੀਕ ਆ, ਚੌਥਾ ਕਾਕਾ ਦੇ ਦੂੰਗਾ।
ਹਾਂ, ਫਿਰ ਇਹਦੇ ਚ ਨਾ ਰੱਖ ਵੀ ਤਾਂ ਲਿਫਾਫੇ ਚ ਪਾ ਦੂੰਗੇ। ਪਾਪਾ ਨੇ ਕੱਲ ਡਿਊਟੀ ਜਾਣਾ ਨਾ, ਪਾਪਾ ਜਾਂਦਾ ਜਾਂਦਾ ਫੜਾ ਜੂਗਾ।
ਨਹੀਂ, ਮੈਂ ਡੱਬਾ ਦੇ ਦੂੰਗਾ, ਦੇ ਦੂੰਗਾ। ਹਾਂ, ਡੱਬਾ ਕੱਲ ਦੇ ਦੂੰਗਾ ਡੱਬਾ।
ਹੈ ਡੱਬਾ ਦੇ ਕੇ ਆਊਗਾ?
ਹਾਂ।
ਅੱਛਾ,
ਇਹਨੂੰ ਇਹਨੂੰ
ਉਹ ਰਹਿਣ ਦੇ, ਉਹ ਪਰਾਂ ਵਾਲੀ ਰਹਿਣ ਦੇ ਪੁੱਤ। ਆਹ ਤਾਂ ਮੈਨੂੰ ਫੜਾ ਦੇ, ਆਹ ਮੈਨੂੰ ਫੜਾ ਦੇ, ਬਸ ਛੱਡ ਦੇ।
ਆ ਬਾਬਾ ਕਿੱਥੇ ਰੱਖਾ?
ਹੈ
ਕਿੱਥੇ? ਉਰੇ ਰੱਖਾ।
ਇੱਧਰ ਰੱਖੋ, ਇੱਧਰ।
ਹੈ ਕਿੱਧਰ? ਇੱਧਰ ਰੱਖੂਗਾ।
ਤੇ ਚਲੋ ਜੀ, ਹੁਣ ਮੈਂ ਰੱਖ ਲਵਾਂ ਜੀ ਜੁੱਤੀਆਂ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਪੂਰੀ ਸੈਟਿੰਗ ਕਰਨ ਤੋਂ ਬਾਅਦ।
ਨਹੀਂ, ਮੈਂ ਰੱਖ ਦੂੰਗਾ, ਮੈਂ ਰੱਖ ਦੂੰਗਾ ਕੱਲ।
ਤੇ ਲਓ ਜੀ, ਹੁਣ ਮੈਂ ਜੁੱਤੀਆਂ ਦੀ ਸੈਟਿੰਗ ਕਰ ਲਈ ਸੀਗੀ ਸਾਰੀ ਤੇ ਰੱਖਤੀ। ਸਿੰਮੂ ਨੂੰ ਭੇਜਿਆ ਬਾਹਰ ਨੂੰ ਜੀ, ਉਹ ਮੈਨੂੰ ਕਰਨ ਨਹੀਂ ਦਿੰਦੀ ਕੋਈ ਕੰਮ ਨਹੀਂ ਜੀ। ਤੇ ਚਲੋ ਜੀ, ਹੁਣ ਇਹ ਤਾਂ ਰੱਖ ਲਿਆ ਸੀ ਤੇ ਇਹਨਾਂ ਨੂੰ ਲਿਫਾਫੇ 'ਚ ਪਾ ਦੂੰਗੇ ਜੀ, ਇਹ ਕਿਸੇ ਨੂੰ ਦੇ ਦੂੰਗੇ ਜੀ, ਜਿਹੜੇ ਛੋਟੀਆਂ ਹੋਈਆਂ ਵੀ ਹੈ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਚਲੋ ਜੀ, ਸਾਡਾ ਅੱਜ ਦਾ ਵਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਸਾਡੇ ਚੈਨਲ ਨੂੰ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। Bye bye.